ਦੋਸਤੋ, ਪਿਛਲੇ ਦਿਨੀ ਇੱਕ ਬਹੁਤ ਖਬਰ ਚੱਲੀ ਸੀਗੀ, ਬਹੁਤ ਹੀ ਜ਼ਿਆਦਾ, ਬਠਿੰਡੇ ਤੋਂ, ਯਾਦ ਹੋਣਾ ਤੁਹਾਨੂੰ। ਉਹ ਇੰਨੀ ਗੁੰਝਲਦਾਰ ਹੈ, ਪਰਤਾਂ ਦੇ ਹੇਠ ਇੰਨੀ ਜ਼ਿਆਦਾ ਡੂੰਘੀ ਹੈ ਕਿ ਉਸ ਨੂੰ ਫਿਰ ਫੋਲਣਾ ਕਿਸੇ ਨੇ ਚਾਹਿਆ ਹੀ ਨਹੀਂ ਤੇ ਨਾ ਹੀ ਉਹ ਸੰਭਵ ਲੱਗਦਾ ਹੈ। ਉਸ ਖਬਰ ਨੇ ਸਾਰੀਆਂ ਖਬਰਾਂ ਪਛਾੜ ਦਿੱਤੀਆਂ ਸੀਗੀਆਂ, ਪਰ ਉਸ ਖਬਰ ਦੀ ਤਹਿ ਹੇਠ ਜੋ ਕੁਝ ਲੁਕਿਆ ਛਿਪਿਆ, ਮੈਂ ਸਿਰਫ ਇੰਨਾ ਹੀ ਕਹਿਣਾ ਚਾਹਾਂਗਾ ਕਿ ਪੁਲਿਸ ਖੁਦ ਆਪਣੇ ਲੀੜੇ ਹਟਾਉਂਦੀ ਨਜ਼ਰ ਆ ਰਹੀ ਸੀਗੀ। ਤਾਂ ਜਦ ਉਸ ਨੂੰ ਲੱਗਿਆ ਕਿ ਮੇਰੇ ਆਪਣੇ ਹੀ ਕੱਪੜੇ ਹਟ ਜਾਣਗੇ, ਤਾਂ ਉਸਨੇ ਉਹੀ ਕੀਤਾ ਜੋ ਕੀਤਾ ਜਾ ਸਕਦਾ ਸੀ। ਅਦਰਵਾਈਜ਼ ਇਸ ਮਾਮਲੇ 'ਚ ਇੱਕ ਇੰਸਪੈਕਟਰ ਤੋਂ ਲੈ ਕੇ ਇੱਕ ਆਈਪੀਐਸ ਤੱਕ ਖੱਲ ਉਧੜ ਜਾਣੀ ਸੀਗੀ, ਘਰ ਉੱਜੜ ਜਾਣੇ ਸੀਗੇ। ਇਹ ਸਮਾਨ ਵਿਮਾਨ ਭਗਤਾ ਭਾਈਕਾ ਤੋਂ ਸ਼ੁਰੂ ਹੋ ਕੇ ਬਠਿੰਡਾ ਫਾਜ਼ਿਲਕਾ ਤੱਕ ਇਹ ਲੈਣ ਦੇਣ ਸੀ। ਉਕਤ ਆਈਪੀਐਸ ਫਾਜ਼ਿਲਕਾ ਰਿਹਾ, ਫਿਰ ਬਠਿੰਡੇ ਰਿਹਾ। ਸੋ ਉਕਤ ਥਾਣੇਦਾਰ ਬਠਿੰਡੇ ਰਿਹਾ, ਫਾਜ਼ਿਲਕਾ ਗਿਆ। ਤਾਂ ਹੀ ਤਾਂ ਹੀ ਤਾਂ ਹੀ ਇੱਕ ਜਿਹੜਾ ਭਗੌੜਾ ਕਰੈਕਟਰ ਹੈ ਇਸ ਵੇਲੇ, ਰੈਂਚੋ ਕਹਿ ਲਓ ਉਹਨੂੰ, ਰੈਂਚੋ ਨਾਂ ਰੱਖ ਦਿੰਦੇ ਆ, ਤਾਂ ਰੈਂਚੋ ਦੀ ਬੀਵੀ ਰੌਲਾ ਪਾ ਰਹੀ ਹੈ ਨਾ ਕਿ ਫਾਜ਼ਿਲਕਾ ਨਹੀਂ ਆਉਂਦਾ ਸੀ, ਫਾਜ਼ਿਲਕਾ ਨਹੀਂ ਆਉਂਦਾ ਸੀ। ਮੈਂ ਸਿਰਫ ਇੰਨਾ ਕੁ ਤੁਹਾਨੂੰ ਹਿੰਟ ਦੇ ਦਿੱਤਾ ਹੈ ਕਿ ਅਸਲ ਦੇ ਵਿੱਚ ਇਹ ਤਿੰਨ ਚਾਰ ਕਰੈਕਟਰ ਆ। ਐਂਜਲੀਨਾ ਆ ਗਈ ਇਹਦੇ 'ਚ, ਰੈਂਚੋ ਆ ਗਿਆ ਇਹਦੇ 'ਚ, ਦੋ ਟੱਲੀ ਤੇ ਸ਼ਟੱਲੀ ਆ, ਇੱਕ ਕਹਿ ਲਓ ਕਿ ਰੈਂਚੋ ਦੀ ਬੀਵੀ ਆ। ਚਾਰ ਪੰਜ ਕਰੈਕਟਰ ਹੈ। ਬਸ ਇਸ ਨੂੰ ਇਹ ਸਮਝੋ ਕਿ ਰੈਂਚੋ ਜਿਹੜਾ ਸੀਗਾ ਉਹ ਕਿਸੇ ਵੇਲੇ ਉਸ ਥਾਣੇਦਾਰ ਦਾ ਸਮਾਨ ਇੱਧਰ ਉੱਧਰ ਕਰਦਾ ਸੀ, ਪਹਿਲਾਂ ਮੁਖਬਰੀ ਕਰਦਾ ਸੀ, ਫਿਰ ਉਹਦੇ 'ਚ ਐਂਜਲੀਨਾ ਆ ਜਾਂਦੀ ਹੈ, ਫਿਰ ਉਹਦੇ ਉਹ ਜਿਹੜਾ ਟੱਲੀ ਥਾਣੇਦਾਰ ਆ ਉਹਦਾ ਜਿਹੜਾ ਬੌਸ ਹੈ ਸ਼ਟੱਲੀ ਆ ਜਾਂਦਾ। ਸਾਰੇ ਮੌਜ ਮਸਤੀਆਂ ਵੀ ਕਰਦੇ ਆ, ਸਭ ਕੁਝ ਕਰਦੇ ਆ, ਤੇ ਉਸ ਤੋਂ ਇਲਾਵਾ ਇਹ ਜਿਹੜਾ ਸਾਰਾ ਨੈਟਵਰਕ ਚੱਲਦਾ ਹੈ। ਮਤਲਬ ਕਿ ਇਹਦੀ ਕਹਾਣੀ ਇੱਥੇ ਆ ਕੇ ਮੁੱਕ ਜਾਂਦੀ ਹੈ ਕਿ ਪਰਦਾਪੋਸ਼ੀ ਜ਼ਰੂਰੀ ਸੀ, ਪਰਦਾਪੋਸ਼ੀ ਹੋ ਗਈ। ਹੁਣ ਜੇ ਆਪਾਂ ਇਸ ਖਬਰ ਤੋਂ ਹਟ ਕੇ ਜਿਹੜੀ ਇੱਕ ਖਬਰ ਬਹੁਤ ਜ਼ਿਆਦਾ ਤਵੱਜੋ ਮੰਗਦੀ ਸੀ, ਪਰ ਉਸ ਖਬਰ ਤੇ ਬਹੁਤਾ ਕੰਮ ਨਹੀਂ ਕੀਤਾ ਗਿਆ। ਆਉਣ ਵਾਲੇ ਦਿਨਾਂ 'ਚ ਬਹੁਤ ਰੌਲਾ ਪਵੇਗਾ, ਪਰ ਆਪਾਂ ਉਸ ਦੀ ਗੱਲ ਅਗਾਊਂ ਕਰਨੀ ਚਾਹਾਂਗੇ। ਮਸਲਾ ਕੀ ਹੈ? ਮਸਲਾ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਤੇ ਜੋ ਐਨਐਸਏ ਲਾਇਆ ਗਿਆ, ਉਸ ਦੀ ਮਿਆਦ ਬਾਈ ਅਪ੍ਰੈਲ ਨੂੰ ਖਤਮ ਹੋਣ ਜਾ ਰਹੀ ਹੈ ਜੀ, ਬਾਈ ਅਪ੍ਰੈਲ ਨੂੰ।
ਇਹਦੇ 'ਚ ਹੁੰਦਾ ਕੀ ਹੈ, ਮੈਂ ਅੱਗੇ ਵੀ ਬਹੁਤ ਵਾਰੀ ਇਸ ਦੀ ਵਿਆਖਿਆ ਕਰਨ ਦਾ ਯਤਨ ਕੀਤਾ ਹੈ ਕਿ ਦਰਅਸਲ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਐਸੀ ਇਹਤਿਆਤਨ ਹਿਰਾਸਤ ਹੈ ਕਿ ਜਿਹੜੀ ਦੋ ਸਾਲ ਤੋਂ ਵੱਧ ਨਹੀਂ ਲਿਜਾਈ ਜਾ ਸਕਦੀ। ਇੱਕ ਸਾਲ ਪਲੱਸ ਇੱਕ ਸਾਲ, ਇਸ ਤੋਂ ਬਾਅਦ ਇਸ ਨੂੰ ਐਕਸਟੈਂਡ ਨਹੀਂ ਕੀਤਾ ਜਾ ਸਕਦਾ। ਹਾਂ, ਉਹ ਜਿਹੜੀ ਦੋ ਸਾਲ ਦੀ ਕੈਦ ਹੁੰਦੀ ਹੈ, ਹਿਰਾਸਤ ਹੁੰਦੀ ਹੈ, ਉਹ ਕਿਸੇ ਖਾਤੇ 'ਚ ਨਹੀਂ ਜਾਂਦੀ। ਮਸਲਨ ਫਰਜ਼ ਕਰੋ ਕਿ ਮੈਂ ਟਰਾਇਲ ਕੋਰਟ ਦੇ ਵਿੱਚ ਫਸਿਆ ਹੋਇਆ, ਟਰਾਇਲ ਕੋਰਟ ਨੇ ਦੋ ਸਾਲ ਬਾਅਦ ਮੈਨੂੰ ਜ਼ਮਾਨਤ ਦਿੱਤੀ, ਮੈਨੂੰ ਸਜ਼ਾ ਹੋਈ ਪੰਜ ਸਾਲ, ਤਿੰਨ ਸਾਲਾਂ ਬਾਅਦ, ਯਾਨੀ ਦੋ ਸਾਲ ਅੰਦਰ ਰਿਹਾ, ਤਿੰਨ ਸਾਲ ਦਾ ਗੈਪ ਤੇ ਉਸ ਤੋਂ ਬਾਅਦ ਸਜ਼ਾ ਹੋਈ ਪੰਜ ਸਾਲ। ਤਾਂ ਜਿਹੜੇ ਮੈਂ ਮਤਲਬ ਕਿ ਤਿੰਨ ਸਾਲ ਬਾਹਰ ਬਿਤਾਏ ਆ, ਉਹ ਕਿਸੇ ਖਾਤੇ 'ਚ ਨਹੀਂ। ਜਿਹੜੇ ਦੋ ਸਾਲ ਪਹਿਲਾਂ ਅੰਦਰ ਬਿਤਾਏ ਆ, ਉਹ ਪੰਜ ਚੋਂ ਮਾਈਨਸ ਕਰ ਦਿਓ, ਯਾਨੀ ਤਿੰਨ ਸਾਲ ਦੀ ਕੈਦ ਬਾਕੀ ਰਹਿ ਜਾਏਗੀ। ਤਾਂ ਇਹਦੇ ਵਿੱਚ ਜੋ ਡਿਬਰੂਗੜ੍ਹ ਤੋਂ ਆਏ ਨੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਜੇ ਇਸ ਵੇਲੇ ਆਪਾਂ ਦੇਖੀਏ ਤਾਂ ਮੇਰੇ ਖਿਆਲ ਦੇ ਨਾਲ ਨੌ ਸਾਥੀ ਆਏ ਆ ਅੰਮ੍ਰਿਤਪਾਲ ਸਿੰਘ ਦੇ, ਜਿਨ੍ਹਾਂ ਤੇ ਐਨ ਐਸ ਏ ਲੱਗੀ ਸੀ, ਜਿਹਦੇ 'ਚ ਚਾਰ ਤੇ ਬਠਿੰਡਾ ਭੇਜੇ ਗਏ, ਤਿੰਨ ਪਟਿਆਲਾ ਤੇ ਇੱਕ ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਹਾਲਾਂਕਿ ਪੱਪਲਪ੍ਰੀਤ ਸਿੰਘ ਦਾ ਹਾਲੇ ਪਤਾ ਨਹੀਂ ਲੱਗ ਰਿਹਾ ਜਦੋਂ ਤੱਕ ਅਸੀਂ ਇਹ ਗੱਲਬਾਤ ਰਿਕਾਰਡ ਕਰ ਰਹੇ ਹਾਂ ਕਿ ਉਹ ਕਦੋਂ ਤੱਕ ਇੱਥੇ ਪਹੁੰਚੇਗਾ, ਕਦੋਂ ਉਸ ਨੂੰ ਪੇਸ਼ ਕੀਤਾ ਜਾਵੇਗਾ, ਵਗੈਰਾ ਵਗੈਰਾ ਗੱਲਾਂ ਉਹ ਅਸੀਂ ਕਲੀਅਰ ਕਰ ਦਈਏ, ਕਿਉਂਕਿ ਇੱਥੇ ਆ ਕੇ ਵੀ ਰਿਮਾਂਡ ਹੋਏਗਾ, ਉਸ ਤੋਂ ਬਾਅਦ ਫਿਰ ਜੇਲ੍ਹ ਦਾ ਪਤਾ ਲੱਗੇਗਾ ਕਿ ਕਿਸ ਜੇਲ੍ਹ 'ਚ ਭੇਜਿਆ ਜਾਂਦਾ ਹੈ। ਤਾਂ ਆਪਾਂ ਉੱਧਰ ਪਰਤੀਏ ਵਾਪਸ ਕਿ ਉਹ ਜਿਹੜੀ ਇਹਤਿਆਤਨ ਹਿਰਾਸਤ ਹੈ, ਉਹਦੀ ਮਿਆਦ ਕਿਸੇ ਵੀ ਕੇਸ ਦੇ ਵਿੱਚ ਨਹੀਂ ਪਾਈ ਜਾਏਗੀ ਜੋ ਸੀਖਾਂ ਦੇ ਪਿੱਛੇ ਕੱਟੀ ਆ ਕਿਸੇ ਵੀ ਡਿਬਰੂਗੜ੍ਹ ਦੇ ਬੰਦੀ ਨੇ, ਜੋ ਹੁਣ ਪੰਜਾਬ ਦੀ ਜੇਲ੍ਹ ਦੇ ਵਿੱਚ ਆ ਗਿਆ। ਅੰਮ੍ਰਿਤਪਾਲ ਸਿੰਘ ਦੀ ਹਿਰਾਸਤ ਦੀ ਮਿਆਦ ਬਾਈ ਅਪ੍ਰੈਲ ਤੱਕ। ਇਹਦਾ ਮਤਲਬ ਇਹ ਆ ਕਿ ਐਨ ਐਸ ਏ ਤੇ ਐਕਸਟੈਂਡ ਨਹੀਂ ਹੋਣ ਜਾ ਰਿਹਾ, ਤਾਂ ਕੀ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜੇਲ੍ਹ 'ਚ ਲਿਆਂਦਾ ਜਾਏਗਾ? ਮੇਰੇ ਖਿਆਲ ਦੇ ਨਾਲ ਇਸ ਸਵਾਲ ਦਾ ਜਵਾਬ ਥੋੜਾ ਜਿਹਾ ਨਹੀਂ, ਕਾਫੀ ਟੇਢਾ ਹੈ ਸਾਹਿਬ। ਐਨ ਐਸ ਏ ਹਟੇਗਾ, ਹਟਣ ਸਾਰ ਹੋ ਸਕਦਾ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਂਦਾ ਜਾਵੇ, ਪੰਜਾਬ ਲਿਆ ਕੇ ਅਦਾਲਤ 'ਚ ਪੇਸ਼ ਕੀਤਾ ਜਾਵੇ, ਉਸ ਤੋਂ ਬਾਅਦ ਰਿਮਾਂਡ ਲਿਆ ਜਾਵੇ। ਹੋ ਸਕਦਾ ਹੈ ਕਈ ਦਿਨਾਂ ਦੀ ਜਿਹੜੀ ਰਿਮਾਂਡ ਦੀ ਹਿਰਾਸਤ ਹੈ, ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜੁਡੀਸ਼ੀਅਲ ਕਰ ਦਿੱਤਾ ਜਾਵੇ, ਐਸਾ ਮੇਰਾ ਮੰਨਣਾ ਹੈ। ਪਰ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਕੀ ਕੀਤਾ ਜਾਏਗਾ, ਇਹ ਇੱਕ ਬੜਾ ਵੱਡਾ ਸਵਾਲ ਹੈ, ਬਹੁਤ ਵੱਡਾ ਸਵਾਲ ਹੈ।
ਤਾਂ ਇਹਦੇ ਜਦੋਂ ਆਪਾਂ ਜਵਾਬ ਲੱਭਣੇ, ਜਵਾਬ ਟੋਲਣੇ ਸਟਾਰਟ ਕਰਦੇ ਹਾਂ, ਤਾਂ ਸਭ ਤੋਂ ਵੱਡਾ ਤੇ ਮਨ ਦੇ ਵਿੱਚ ਇਹੀ ਸਵਾਲ ਕਹਿ ਲਓ ਕਿ ਜਵਾਬ ਹਾਸਲ ਕਰਦਾ ਹੈ ਕਿ ਪਿਛਲੇ ਦਿਨੀ ਤੁਹਾਨੂੰ ਯਾਦ ਹੋਣਾ ਹੈ, ਪੰਜਾਬ ਦੀ ਅਸੈਂਬਲੀ ਨੇ ਇੱਕ ਕਾਨੂੰਨ ਪਾਸ ਕੀਤਾ ਸੀ। ਪ੍ਰਿਜ਼ਨ ਐਕਟ ਦੇ ਵਿੱਚ ਇਹਨਾਂ ਨੇ ਇੱਕ ਨਵਾਂ ਕਹਿ ਲਓ ਕਿ ਨੁਕਤਾ ਲੈ ਆਂਦਾ ਕਿ ਬਈ ਹੁਣ ਪੰਜਾਬ ਦੇ ਬੰਦੀ ਨੂੰ ਬਾਹਰਲੇ ਸੂਬਿਆਂ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ ਹੈ। ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਕਾਹਲੀ ਨਾਲ ਲਿਆ ਗਿਆ ਫੈਸਲਾ ਸੀ। ਕੋਈ ਮਤਲਬ ਕਿ ਇਹਦੇ ਤੇ ਅਗਾਊ ਜਾਂ ਅਗੇਤਾ ਵਿਚਾਰ ਚਰਚਾ ਮੈਂ ਤਾਂ ਸੁਣਿਆ ਨਹੀਂ ਸੀ ਕਦੇ। ਹਾਂ, ਪ੍ਰਬੰਧਕੀ ਆਧਾਰ ਤੇ ਅੱਗੇ ਵੀ ਮਤਲਬ ਕਿ ਜੇਲ੍ਹਾਂ ਦੀਆਂ ਬਦਲੀਆਂ ਅਦਲੀਆਂ ਤੁਰੀਆਂ ਫਿਰਦੀਆਂ ਸੀਗੀਆਂ, ਪਰ ਇਹ ਇੰਨੀ ਕਾਹਲੀ ਦੇ ਵਿੱਚ ਆਇਆ ਕਿ ਸਾਡੇ ਵੀ ਕੰਨ ਖੜੇ ਹੋ ਗਏ ਕਿ ਐਸਾ ਕੀ ਹੋ ਗਿਆ, ਕਿਉਂਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸਭ ਨੂੰ ਪਤਾ ਕਿ ਡਰੱਗ ਰੈਕਟ ਚੱਲਦਾ ਹੈ, ਸੁਪਾਰੀ ਕਿਲਿੰਗ ਤੱਕ ਮਾਮਲੇ ਜਿਹੜੇ ਆ ਉਹ ਰਿਕਾਰਡ ਹੋਏ ਨੇ, ਧਮਕੀਆਂ ਹੁੰਦੀਆਂ ਨੇ, ਰੰਗਦਾਰੀਆਂ ਹਾਸਲ ਕੀਤੀਆਂ ਜਾਂਦੀਆਂ, ਬਹੁਤ ਵੱਡੇ ਪੱਧਰ ਤੇ ਡਰੱਗ ਰੈਕਟ ਬਾਹਰੀ ਤੋਂ ਇਲਾਵਾ ਅੰਦਰ ਨਸ਼ਾ ਵੇਚਿਆ ਜਾਂਦਾ, ਇੱਥੋਂ ਤੱਕ ਕਿ ਅੰਦਰ ਜੂਆ ਖਿਡਾਇਆ ਜਾਂਦਾ, ਜੂਆ ਖੇਡਿਆ ਜਾਂਦਾ, ਬਹੁਤ ਕੁਝ ਹੁੰਦਾ ਸਭ ਅੰਦਰ ਦੀ ਦੁਨੀਆ ਦੇ ਵਿੱਚ। ਪਰ ਉਦੋਂ ਤੱਕ ਕਿਸੇ ਨੂੰ ਖਿਆਲ ਨਹੀਂ ਆਇਆ ਕਿ ਐਸਾ ਕੋਈ ਕਾਨੂੰਨ ਲੈ ਆਈਏ ਜਾਂ ਐਸੀ ਕੋਈ ਸੋਧ ਤਰਮੀਮ ਲੈ ਆਈਏ ਕਿ ਬਾਹਰਲੇ ਸੂਬਿਆਂ 'ਚ ਬੰਦੀ ਜਾਂ ਕੈਦੀ ਜਿਹੜੇ ਉਹ ਸ਼ਿਫਟ ਕੀਤੇ ਜਾਣ। ਜਿਵੇਂ ਹੀ ਐਨ ਐਸ ਏ ਹਟਣੇ ਸਟਾਰਟ ਹੋਏ, ਇਹ ਜਿਹੜਾ ਪ੍ਰਿਜ਼ਨ ਐਕਟ ਦਾ ਬਦਲਾਅ ਸੀ ਕਿਉਂ ਆਇਆ, ਇਸ ਕਿਉਂ ਨੂੰ ਹੀ ਆਪਾਂ ਫੜ ਕੇ ਚੱਲੀਏ ਤਾਂ ਜਵਾਬ ਮਿਲ ਜਾਂਦਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਉਣਾ ਜ਼ਰੂਰੀ ਹੈ, ਪਰ ਪੰਜਾਬ 'ਚ ਰੱਖਿਆ ਜਾਏਗਾ ਕਿ ਨਹੀਂ ਉਹ ਹਾਲਾਤ ਦੇ ਮੁਤਾਬਕ ਤੈਅ ਕੀਤਾ ਜਾਊਗਾ। ਸਮਝੇ ਕਿ ਨਹੀਂ? ਕਿ ਫਰਜ਼ ਕਰੋ ਹੁਣ ਤੁਸੀਂ ਦੇਖੋ ਕਿ ਇੱਕ ਛੋਟੀ ਜਿਹੀ ਮਿਸਾਲ ਦੇਣਾ ਕਿ ਪਿਛਲੇ ਦਿਨੀ ਬਠਿੰਡਾ ਜੇਲ੍ਹ 'ਚੋਂ ਪ੍ਰਧਾਨ ਮੰਤਰੀ ਭਗਵੰਤ ਸਿੰਘ ਬਾਜੇਕੇ ਉਹਦੀ ਇੱਕ ਆਡੀਓ ਜਿਹੜੀ ਵਾਇਰਲ ਹੋ ਗਈ ਸੀ। ਉਹ ਆਡੀਓ ਕਿਵੇਂ ਵਾਇਰਲ ਹੋਈ? ਉਸਨੇ ਜੇਲ੍ਹ ਦਾ ਜਿਹੜਾ ਪੀਸੀਓ ਹੁੰਦਾ ਉਸ ਤੋਂ ਕਾਲ ਕੀਤੀ, ਅੱਗੋਂ ਕਿਸੇ ਨੇ ਰਿਕਾਰਡ ਕਰ ਲਈ ਤੇ ਉਸ ਤੋਂ ਬਾਅਦ ਸਭ ਕੁਝ ਹੋ ਗਿਆ। ਤਾਂ ਫਰਜ਼ ਕਰੋ ਜੇ ਅੰਮ੍ਰਿਤਪਾਲ ਸਿੰਘ ਕਿਸੇ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਵੇ ਤੇ ਐਸਾ ਕੋਈ ਮੈਸੇਜ ਆ ਜਾਵੇ ਇਲੈਕਸ਼ਨ ਦੇ ਮੌਕੇ ਤੇ, ਇਲੈਕਸ਼ਨ ਚੱਲ ਰਿਹਾ ਹੋਵੇ, ਤਾਂ ਕੀ ਹੋਏਗਾ ਸੋਚ ਕੇ ਦੇਖੋ। ਜਾਂ ਕੋਈ ਹੋਰ ਕੋਈ ਤਗੜਾ ਮੈਸੇਜ ਆ ਜਾਵੇ, ਸੋਚ ਕੇ ਦੇਖੋ। ਔਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਸਾਥੀਆਂ ਨੂੰ ਮੇਰੇ ਖਿਆਲ ਦੇ ਨਾਲ ਰੋਕਣਾ ਡੱਕਣਾ ਬਹੁਤ ਮੁਸ਼ਕਲ ਕਾਰਜ ਹੈ। ਸੋ ਸਰਕਾਰ ਸ਼ਾਇਦ ਇਸੇ ਚੀਜ਼ ਨੂੰ ਭਾਂਸ ਗਈ ਸੀਗੀ। ਇਸੇ ਚੀਜ਼ ਨੂੰ ਅਗਾਊ ਉਹਨਾਂ ਨੇ ਕਿਆਫ ਲਿਆ, ਅੰਦਾਜ਼ਾ ਲਾ ਲਿਆ ਕਿ ਸਾਡੇ ਇੱਥੇ ਜੇ ਤੇ ਹਾਲਾਤ ਠੀਕ ਰਹੇ, ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਠੀਕ ਠਾਕ ਜੇਲ੍ਹ ਦੇ ਵਿੱਚ ਕੈਦ ਕੱਟ ਕੇ then ਚੱਲੀ ਜਾਊ ਕੰਮ, ਪਰੰਤੂ ਜੇਕਰ ਕੋਈ ਰਾਜਸੀ ਜਾਂ ਜੇਲ੍ਹ ਪ੍ਰਬੰਧਕੀ ਕੋਈ ਗੜਬੜ ਹੁੰਦੀ ਹੈ ਤਾਂ ਅਸੀਂ ਤੁਰੰਤ ਜਿਹੜੇ ਜਿਹੜੇ ਬੰਦੇ ਚਾਹਾਂਗੇ ਉਹਨਾਂ ਨੂੰ ਦੂਜੇ ਸੂਬਿਆਂ ਦੇ ਵਿੱਚ ਸੁੱਟ ਦੇਵਾਂਗੇ। ਚੱਲ ਹੀ ਰਿਹਾ ਸਾਹਿਬ। ਦੂਜੀ ਚੀਜ਼ ਅੰਦਰ ਦੀ ਤੁਹਾਨੂੰ ਮੈਂ ਹੋਰ ਦੱਸ ਦਿੰਦਾ ਸਾਹਿਬ। ਦੂਜੀ ਅੰਦਰ ਦੀ ਚੀਜ਼ ਇਹ ਹੈ ਕਿ ਇਸ ਵੇਲੇ ਜੋ ਅਕਾਲੀਆਂ ਦਾ ਘਮਸਾਨ ਹੈ, ਉਹਦੇ ਵਿੱਚ ਹੁਣ ਮੇਰੀ ਤੇ ਅਗਾਊ ਜਿਹੜੀ ਭਵਿੱਖਬਾਣੀ ਕਹਿ ਲਓ, ਪੇਸ਼ੀਨਗੋਈ ਕਹਿ ਲਓ ਜਾਂ ਮੇਰੀ ਸਮਝ ਕਹਿ ਲਓ, ਉਹ ਇਹੋ ਆ ਕਿ ਕਾਨੂੰਨੀ ਲੜਾਈ ਇਹਨਾਂ ਨੇ ਲੜਨੀ ਹੈ। ਕਾਨੂੰਨੀ ਲੜਾਈ ਸ਼ੁਰੂ ਹੁੰਦੀ ਵੀ ਨਜ਼ਰ ਆ ਰਹੀ ਹੈ। ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਹੀ ਚੋਣ ਕਮਿਸ਼ਨ ਨੂੰ ਪੱਤਰ ਲਿਖ ਦਿੱਤਾ। ਕਾਹਦੇ ਲਈ? ਭਰਤੀਆਂ ਵਾਸਤੇ। ਮੈਂ ਇਹੀ ਗੱਲ ਬਹੁਤ ਲੰਮੇ ਸਮੇਂ ਤੋਂ ਕਹਿ ਰਿਹਾ ਸੀਗਾ ਕਿ ਬਈ ਇਹਨਾਂ ਦੀ ਭਰਤੀ ਭਰਤੀ ਦਾ ਟਕਰਾਓ ਹੈ ਜਿਹੜਾ, ਉਹ ਅਸਲ ਦੇ ਵਿੱਚ ਕਾਨੂੰਨੀ ਦਿਸ਼ਾ ਵੱਲ ਹੀ ਵਧ ਰਿਹਾ ਕਿ ਉੱਥੇ ਜਾ ਕੇ ਕਾਨੂੰਨੀ ਚੌਕਟੇ 'ਚ ਹੀ ਲੜਾਈ ਲੜੀ ਜਾਏਗੀ। ਪਰ ਜੋ ਕਹਾਣੀ ਪਿੱਛੋਂ ਚਲਾਈ ਗਈ ਦਿੱਲੀ ਬੰਨਿਓ, ਚਾਣਕਿਆ ਉਸ ਦਰਬਾਰ ਬੰਨਿਓ, ਉਹ ਕਹਾਣੀ ਇਹੋ ਸੀਗੀ ਕਿ ਅਕਾਲੀ ਦਲ ਸਰਵਾਈਵ ਕਰੇ ਪਰ ਸੁਖਬੀਰ ਸਿੰਘ ਬਾਦਲ ਪਾਸੇ ਹੋ ਜਾਵੇ, ਤਾਂ ਕਿ ਉਸ ਦਾ ਐਡਵਾਂਟੇਜ, ਉਸ ਚੀਜ਼ ਦਾ ਫਾਇਦਾ ਜਾਂ ਸੁਖਬੀਰ ਸਿੰਘ ਬਾਦਲ ਪ੍ਰਤੀ ਜੋ ਕੁੜੱਤਣ ਹੈ ਉਹ ਨਿਕਲ ਕੇ ਸਾਡੇ ਲਈ ਮਿਠਾਸ ਹੀ ਮਿਠਾਸ ਰਹਿ ਜਾਵੇ। ਉਹ ਕਹਾਣੀ ਹਾਲੇ ਕਹਿ ਲੋ ਕਿ ਸਿਰੇ ਲੱਗਦੀ ਨਜ਼ਰ ਨਹੀਂ ਆਉਂਦੀ। ਇਸੇ ਵਾਸਤੇ ਤੁਸੀਂ ਦੇਖੋ ਕਿ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ ਐਸਜੀਪੀਸੀ ਦੀਆਂ, ਵੋਟਰ ਸੂਚੀਆਂ ਮੁਕੰਮਲ ਨੇ, ਸਭ ਕੁਝ। ਤਾਂ ਜਦੋਂ ਇਹ ਦੋਵੇਂ ਧੜੇ ਆਪਸ ਦੇ ਵਿੱਚ ਖੈਬੜ ਰਹੇ ਆ, ਦੋਵਾਂ ਧੜਿਆਂ ਚੋਂ ਕੋਈ ਵੀ ਧੜਾ ਐਸ ਵੇਲੇ ਦਮ ਨਹੀਂ ਭਰ ਸਕਦਾ ਕਿ ਮੈਂ ਐਸਜੀਪੀਸੀ ਜਿੱਤ ਜਾਊਂਗਾ, ਤਾਂ ਉਸ ਸੂਰਤ ਦੇ ਵਿੱਚ ਕੇਂਦਰ ਨੂੰ ਇਹ ਡਰ ਆ ਕਿ ਅੰਮ੍ਰਿਤਪਾਲ ਸਿੰਘ ਉਧਰੋਂ ਪੰਜਾਬ ਆ ਜਾਵੇ, ਉਧਰੋਂ ਅਸੀਂ ਇਲੈਕਸ਼ਨ ਡਿਕਲੇਅਰ ਕਰ ਦਈਏ, ਇਹ ਧੜਾ ਐਸਜੀਪੀਸੀ ਤੱਕ ਪਹੁੰਚ ਗਿਆ ਤਾਂ ਇਹ ਜੋ ਅਸੀਂ ਗੇਮ ਲਾ ਰਹੇ ਹਾਂ ਉਧਰ, ਇਹ ਉਸ ਗੇਮ ਦੇ ਖਿਲਾਰੇ ਪਾ ਦੇਣਗੇ। ਵਿਚਲੀ ਗੱਲ ਇਹ ਆ। ਇਸੇ ਕਰਕੇ ਤੁਸੀਂ ਦੇਖੋਗੇ ਕਿ ਐਸਜੀਪੀਸੀ ਚੋਣਾਂ ਵਾਸਤੇ ਜੰਗੀ ਪੱਧਰ ਤੇ ਕਾਰਜ ਸ਼ੁਰੂ ਹੋਏ, ਪਰ ਅੰਤ ਦੇ ਵਿੱਚ ਉਹ ਜਿਹੜੇ ਕਾਰਜ ਸੀਗੇ ਉਹ ਬਿਲਕੁਲ ਠੰਡੇ ਹੋ ਗਏ, ਸਭ ਠੰਡੇ ਬਸਤੇ 'ਚ ਚਲੇ ਗਏ।
ਇਸ ਤੋਂ ਇਲਾਵਾ ਅੰਦਰ ਦੀ ਗੱਲ ਜਿਹੜੀ ਹੈ ਉਹ ਇਹ ਆ ਕਿ ਜਿਹੜੀ ਆਮ ਰਾਜਨੀਤੀ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਚਰਚਾ ਹੈ ਕਿ ਮਾਝੇ 'ਚ ਘੱਟੋ ਘੱਟ ਅੰਮ੍ਰਿਤਪਾਲ ਸਿੰਘ ਦਾ ਧੜਾ ਜਿਹੜਾ ਜਾਂ ਉਹਨਾਂ ਦਾ ਅਕਾਲੀ ਦਲ ਹੈ, ਉਹ ਵੋਟ ਦੇ ਵਿੱਚ ਸੰਨ ਮਾਰੀ ਲਾਏਗਾ। ਸਾਰੀਆਂ ਪਾਰਟੀਆਂ ਇਸ ਵੇਲੇ ਉਸ ਕੈਲਕੂਲੇਸ਼ਨ ਨੂੰ ਪੋਟਿਆਂ ਤੇ ਕਰ ਰਹੀਆਂ ਕਿ ਕਿਸ ਨੂੰ ਨੁਕਸਾਨ ਹੋ ਸਕਦਾ, ਕਿਸ ਨੂੰ ਫਾਇਦਾ ਹੋ ਸਕਦਾ ਹੈ। ਤੇ ਇਸ ਤੋਂ ਇਲਾਵਾ ਇੱਕ ਵੱਡੀ ਗੱਲ ਉਹ ਇਹ ਤੁਹਾਨੂੰ ਅੰਦਰ ਦੀ ਦੱਸ ਦੇਣਾ ਕਿ ਅੰਮ੍ਰਿਤਪਾਲ ਸਿੰਘ ਬਸ ਜਿੱਥੇ ਹੈਗੇ ਆ, ਰਾਜਨੀਤੀ ਦੇ ਜਿਸ ਕਹਿ ਲਓ ਕਿ ਢਰੇ ਤੇ ਖਲੋਤੇ ਆ, ਉੱਥੇ ਤੱਕ ਹੀ ਸੀਮਤ ਰਹਿਣਗੇ। ਬਾਕੀ ਦੀ ਜਿਹੜੀ ਐਸਜੀਪੀਸੀ ਜਾਂ ਇੱਥੋਂ ਦੀ ਪੰਜਾਬ ਪੋਲਿਟਿਕਸ ਹੋਏਗੀ, ਮੇਰਾ ਜਿੰਨਾ ਕੁ ਮੰਨਣਾ ਹੈ ਕਿ ਉਹ ਸਾਰੇ ਦੇ ਵਿੱਚ ਉਹਨਾਂ ਦੇ ਪਿਤਾ ਤਰਸੇਮ ਸਿੰਘ ਦੀ ਭੂਮਿਕਾ ਅਤੇ ਉਹਨਾਂ ਦੇ ਸਾਥੀਆਂ ਦੀ ਭੂਮਿਕਾ ਅਹਿਮ ਰਹਿਣ ਜਾ ਰਹੀ ਹੈ। ਇਹ ਗੱਲ ਤੁਸੀਂ ਅਗਾਂਹ ਜਾ ਕੇ ਦੇਖ ਲੈਣਾ, ਸਹੀ ਸਿੱਧ ਹੁੰਦੀ ਹੈ ਜਾਂ ਗਲਤ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।